ਪਤਾ ਕੀ ਅਸੀਂ, ਹਾਂਜੀ
ਹਾਂਜੀ, ਅਸੀਂ ਚੱਲੇ ਸੀਗੇ ਸਮਾਨ ਲੈ ਕੇ, ਵੀਰਾਂ ਨੂੰ ਰੋਕੀ ਤੇ ਵੀਰਾ ਕਹਿੰਦਾ ਜਾਣ ਨੀ ਦੇਣਾ।
ਨਾ ਨਾ, ਅੱਜ ਨਹੀਂ, ਅੱਜ ਨਹੀਂ ਜਾਣਾ ਵੀ। ਹੁਣ ਤੁਸੀਂ ਕੱਲ ਨੂੰ ਸਵੇਰੇ ਜਾਇਓ ਆਰਾਮ ਨਾਲ, ਸਲਾਬੀਆਂ ਖਾਓ ਬੈਠੇ, ਨਾਲੇ ਰੌਣਕ ਲਾਉਣੇ ਆਗੇ।
ਛੇਤੀ ਹੋਣਾ ਹੀ ਫਿਰ ਹੈ।
ਮੈਂ ਆ ਗਿਆ ਅੱਠ ਵਜੇ ਨੂੰ।
ਮੈਂ ਸਮਾਨ ਚੱਕ ਗੱਡੀ 'ਚ ਰੱਖਣ ਜਾ ਰਹੀ ਸੀ, ਵੀਰੇ ਨੇ ਮੋੜ ਲਿਆ ਗੇਟ 'ਚ।
ਸਮਾਨ ਗੱਡੀ 'ਚ ਰੱਖਣ ਚੱਲੇ ਸੀ, ਗੱਡੀ ਅਸੀਂ ਬਾਹਰ ਹੀ ਲਾਤੀ ਸੀ। ਆਹ ਦੇਖੋ ਗੱਡੀ ਅਸੀਂ ਅੰਦਰ ਹੀ, ਸਾਨੂੰ ਪਤਾ ਸੀ ਗੱਡੀ ਅੰਦਰ ਲੈ ਆਈਏ। ਬਾਹਰ ਦੇਖੋ ਹਰਿਆਲੀ ਕਿੰਨੀ ਵਧੀਆ ਖੇਤਾਂ ਦੇ ਵਿੱਚ, ਤੇ ਗੱਡੀ ਉਹ ਖੜਾਤੀ ਸੀ ਵੀ ਅਸੀਂ ਨਿਕਲ ਜਾਣਾ ਸਮਾਨ ਸੱਟ ਕੇ ਅਸੀਂ ਦਵਾ ਦਵ। ਤੇ ਇਹ ਕਹਿੰਦਾ ਵੀ ਨਹੀਂ, ਕਹਿੰਦਾ ਤਿੰਨੇ ਤਿੰਨ ਕਮਰਾ ਚ ਏਸੀ ਨੇ, ਚੱਕਰ ਕੋਈ ਨਹੀਂ, ਕਹਿੰਦਾ ਪੈ ਜਾਓ ਜਿਹੜੇ ਮਰਜ਼ੀ 'ਚ ਪੈ ਜਾਓ।
ਹੋਰ ਮੌਜ ਮੌਜਾਂ।
ਤੇ ਹੁਣ ਫਿਰ ਅਸੀਂ ਵੀ ਸਲਾਹ ਕੈਂਸਲ ਕਰਤੀ। ਫਿਰ ਹੁਣ ਅਸੀਂ ਕਿਹਾ ਚੱਲ ਟਾਈਮ ਨਾਲ ਆ ਜੀ ਮਾੜਾ ਜਿਹਾ,
ਨਾਲੇ ਗਰਮੀ ਆ, ਅੱਜ ਥੱਕੇ ਹੋਏ, ਗਰਮੀ ਆ, ਉਹ ਵੀ ਗਰਮੀ ਬਹੁਤ ਅੱਜ, ਬੱਟ ਪਤਾ ਨਹੀਂ ਕਿਉਂ ਬਈ, ਇਹ ਮੀਂਹ ਦੱਸਿਆ ਹੁੰਦਾ,
ਹੈ ਤਾਂ ਗਰਮੀ ਆ, ਹਵਾ ਨੀ ਨਾ ਚੱਲਦੀ, ਹਵਾ ਹੈ ਨਹੀਂ।
ਬੁਰਾ ਹਾਲ ਹੀ ਆ। ਚਲੋ
ਹੂੰ ਚਲੋ ਇਹ ਡੈਰੀ ਦਾ ਟਾਈਮ ਹੋ ਗਿਆ ਹੁਣ, ਇਹ ਤਾਂ ਚੱਲਿਆ ਕੁਲਵਿੰਦਰ ਤਾਂ ਅੱਜ ਲੇਟ ਹੋ ਗਿਆ ਥੋੜਾ ਜਿਹਾ ਨਾ।
ਹੈਗਾ ਪੰਦਰਾਂ ਕੁ ਮਿੰਟ ਜੀ ਬਸ।
ਹਾਂ ਚੱਲ
ਹਾਂਜੀ, ਸੰਧਾਰਾ ਦੇ ਕੇ ਅਸੀਂ ਸੰਗਰੂਰ ਤੋਂ ਆ ਗਏ ਸੀਗੇ ਤੇ ਅਸੀਂ ਇੱਥੇ ਨਾ ਸਾਡੇ ਕੱਪੜੇ ਪਏ ਸੀ ਕੱਲ੍ਹ ਦੇ, ਅਸੀਂ ਆਏ ਹੋਏ ਸੀ, ਅਸੀਂ ਚੱਕਣ ਆਏ ਸੀਗੇ, ਪੀਪੇ ਮੋੜਨੇ ਸੀਗੇ ਇਹਨਾਂ ਦੇ। ਤੇ ਸਾਨੂੰ ਵੀਰੇ ਨੇ ਬਸ ਉਹੀ ਮੂਹਰੇ ਉਹ ਫ- ਮਤਲਬ ਧੱਕੇ ਨਾਲ ਰੱਖ ਲਿਆ, ਕਹਿੰਦਾ ਨਹੀਂ ਰਹੋ ਰਹੋ ਕੱਲ੍ਹ ਨੂੰ ਜਾਇਓ, ਨਹੀਂ ਰਹੋ ਕੱਲ੍ਹ ਨੂੰ ਸਾਜਰੇ ਜਾਇਓ।
ਫੋਰਸਲੀ ਰੱਖ ਲਿਆ ਧੱਕੇ ਨਾਲ ਹੀ।
ਮੂਹਰੇ ਉਹ ਉਹ ਰੱਖ ਲਿਆ ਸਾਨੂੰ, ਸਾਡੀ ਚੱਲੀ ਦੀ ਪੇਸ਼, ਮੈਂ ਸਮਾਨ ਗੇਟ 'ਚ ਮੁੜ ਕੇ ਲੈ ਕੇ ਆਈ ਹਾਂ। ਤੇ ਇੱਕ ਨਾ ਇੱਕ ਜਿਹੜੇ bassi family ਆ ਚੈਨਲ ਮਾ ਦੀਦੀ ਦਾ, ਸੋਨੂ ਦੀਦੀ ਨੇ, ਉਹਨਾਂ ਨੇ ਵੀ ਅੱਜ ਕਿਹਾ, ਕਹਿੰਦਾ ਇਹਨੂੰ ਵਧਾ ਦਿਖਾਇਓ ਵੀਡੀਓ, ਸਾਡੇ ਪੇਕਿਆਂ ਦੇ ਬਦਾਮ ਦਾ ਬੂਟਾ ਲੱਗਿਆ ਹੋਇਆ ਵਾ। ਇੱਕ ਨਾ ਵੀ ਇੱਥੇ ਨਾ ਬਦਾਮ ਦਾ ਬੂਟਾ ਲੱਗਿਆ ਹੋਇਆ ਵਾ, ਉਹਨੂੰ ਜਿਹੜੇ ਲੱਗਦੇ ਆ ਆੜੂ ਵਾਂਗੂ ਬਦਾਮ ਲੱਗਦੇ ਆ, ਮਤਲਬ ਉੱਪਰ ਆੜੂ ਵਾਂਗੂ ਦਿਸਦੇ ਆ ਉਹ, ਦੇਖਣ ਨੂੰ ਇਹ ਆ ਵੀ ਇਹ ਆੜੂ ਆ, ਕੋਈ ਕਹਿ ਨਹੀਂ ਸਕਦਾ ਵੀ ਬਦਾਮ ਆ। ਉਹ ਜਦੋਂ ਉਹਨੂੰ ਐਂ ਤੋੜਦੇ ਆ, ਵਿੱਚੋਂ ਉਹਦੇ ਨਿਕਲਦੀ ਆ ਗਿਰੀ, ਉਹਦੇ ਉਹਨੂੰ ਭੰਨ ਕੇ ਵਿੱਚੋਂ ਗਿਰੀ ਨਿਕਲਦੀ ਆ ਬਦਾਮ ਦੀ। ਤੁਹਾਨੂੰ ਦਿਖਾਉਂਦੇ ਆ ਅਸੀਂ। ਇਹਨਾਂ ਨੇ ਨਾ ਕਰਦੇ ਬਦਾਮ ਤੋੜ ਤੋੜ ਕੇ ਸੱਟ ਤੇ, ਇਹ ਸਮਝ ਕੇ ਵੀ ਇਹ ਆੜੂ ਆ, ਇਹ ਕੱਚੇ ਰਹਿੰਦੇ ਆ, ਪੱਕਦੇ ਨਹੀਂ ਹੈਗੇ। ਜਦੋਂ ਇੱਕ ਫੇਸਬੁੱਕ ਤੇ ਵੀਡੀਓ ਪਾਈ ਕਿਸੇ ਭਰਾ ਨੇ, ਉਹਨਾਂ ਨੇ ਦਿਖਾਇਆ ਸੀਗਾ ਵੀ ਇਹ ਬੂਟੇ ਤੇ ਲੱਗੇ ਹੋਏ ਆ ਬਦਾਮ, ਦਿਸਦੇ ਆੜੂ ਵਾਂਗੂ ਆ, ਵੀ ਇਹਨੂੰ ਤੋੜ ਕੇ ਵਿੱਚੋਂ ਬਦਾਮ ਨਿਕਲਿਆ। ਜਦੋਂ ਇਹਨਾਂ ਨੇ ਆ ਕੇ ਦੇਖਿਆ ਭੰਨ ਕੇ, ਤਾਂ ਇਹ ਇਹਨਾਂ ਨੇ ਵਿੱਚੋਂ ਬਦਾਮ ਨਿਕਲਿਆ, ਤਾਂ ਇਹਨਾਂ ਨੇ ਇੰਨਾ ਪਛਤਾਵਾ ਕੀਤਾ ਵੀ ਖਰਾਬ ਹੋ ਗਏ। ਤੁਹਾਨੂੰ ਦਿਖਾਉਂਦੇ ਆ ਅਸੀਂ। ਆਹ ਦੇਖੋ ਜੀ, ਆਹ ਦੇਖੋ,
ਆ ਥੱਲੇ ਕਿੰਨੇ ਡਿੱਗੇ ਪਏ ਨੇ ਦੇਖੋ।
ਇਹ ਥੱਲੇ ਡਿੱਗ ਚੱਕ ਲਓ ਇਹਨਾਂ ਨੂੰ।
ਹਾਂ ਆਹ ਦੇਖੋ ਕਿੰਨੇ ਡਿੱਗੇ ਪਏ ਨੇ,
ਆਹ ਦੇਖੋ ਜੀ, ਆਹ ਦੇਖੋ, ਤੁਸੀਂ ਦੇਖੋ, ਤੁਹਾਨੂੰ ਦੇਖਣ ਨੂੰ ਆੜੂ ਲੱਗਣਗੇ।
ਆੜੂ ਲੱਗਦੇ ਦੇਖਣ ਨੂੰ ਜਮੀ।
ਆਹ ਦੇਖੋ, ਤੁਹਾਨੂੰ ਲੱਗਦਾ ਵੀ ਆੜੂ ਆ,
ਹਾਂ ਥੱਲੇ ਚੱਕ ਲਓ ਜਿਹੜਾ ਇੱਕ ਡਿੱਗਿਆ ਹੁਣ।
ਨਹੀਂ ਚੱਕਦੇ। ਆਹ ਦੇਖੋ, ਤੁਹਾਨੂੰ ਦੇਖਣ ਨੂੰ ਲੱਗ ਰਿਹਾ ਵੀ ਇਹ ਆੜੂ ਨੇ। ਇਹਨਾਂ ਨੇ ਵੀ ਆੜੂ ਸਮਝ ਕੇ, ਕਿਉਂਕਿ ਇਹ ਆਹ ਦੇਖੋ ਜਿਵੇਂ ਇਹ ਆਹ ਲੱਗਿਆ ਹੋਇਆ ਸੀ, ਇਹ ਐਂ ਖਰਾਬ ਹੋ ਗਿਆ ਲੱਗਿਆ ਹੋਇਆ। ਇਹਨਾਂ ਨੇ ਇਹੀ ਸਮਝ ਕੇ ਸੱਟਤਾ ਵੀ ਇਹ ਆੜੂ ਆ, ਨਾ ਇਹ ਪੱਕਦਾ ਨਾ ਇਹ ਕੱਚਦਾ, ਖਰਾਬ ਹੋ ਜਾਂਦਾ। ਹੁਣ ਦੇਖੋ ਇਹਨੂੰ ਮੈਂ ਤੋੜਿਆ, ਆਹ ਦੇਖੋ ਇਹਦੇ ਵਿੱਚੋਂ ਨਿਕਲੀ ਆਹ ਵਾਲੀ
ਆਹ ਬਾਹਰ ਆ ਜਾਓ ਉੱਧਰ ਸਾਫ਼ ਜਗ੍ਹਾ ਤੇ। ਹਾਂ ਤੋੜਿਆ ਗਿਰੀ
ਆ ਨਿਕਲਿਆ। ਹੁਣ ਇਹਨੂੰ ਭੰਨਦੇ ਆਪਾਂ,
ਦੂਜੇ ਤਰ੍ਹਾਂ ਹੀ ਬੰਦ ਹੋ ਚਾਹੇ ਜੀ, ਸਿੱਧੀ ਤਰ੍ਹਾਂ
ਟੁੱਟ ਜਾਂਦਾ ਫਿਰ ਉਹਨੇ ਭੰਨਣਾ ਔਖਾ ਹੈ।
ਕੋਈ ਨਹੀਂ, ਟੁੱਟੇ ਨੂੰ ਖਾ ਕੇ ਦੇਖ ਲਾਂਗੇ ਤਾਂ ਆਪਾਂ।
ਆ ਅੱਛਾ, ਟੁੱਟ ਗਿਆ।
ਕੋਈ ਨਹੀਂ ਕੋਈ ਨਹੀਂ।
ਇਹ ਆਹ ਦੇਖੋ ਜੀ, ਆਹ ਦੇਖੋ।
ਆ ਬਦਾਮ ਖਾ ਕੇ ਦੇਖੋ ਤਾਂ ਟੇਸਟ ਕਿਵੇਂ ਆ ਬਦਾਮ ਦਾ ਹੀ ਆ।
ਲੈ। ਆਹ ਦੇਖੋ ਜੀ, ਇਧਰ ਮਹਿੰਦੀ ਲੱਗੀ ਹੈ ਨਾ, ਆਹ ਦੇਖੋ।
ਟੁੱਟ ਗਿਆ ਇਹ।
ਬਦਾਮ ਟੁੱਟ ਗਿਆ ਇਹ। ਬਦਾਮ ਦਾ ਬਦਾਮ ਦਾ ਟੇਸਟੀ ਹੋਊਗਾ, ਕਿੰਨਾ ਟੇਸਟੀ ਬਦਾਮ ਹੈ।
ਦੇਖੋ
ਗਿੱਲਾ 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 ਗਿੱਲਾ।
ਬਦਾਮ ਆ।
ਮੈंने ਕਿੰਨੇ ਬਦਾਮ ਖਰਾਬ ਕਰਤੇ।
ਕਿੰਨੇ ਖਰਾਬ ਕਰਤੇ। ਹਾਂ ਕੱਢੋ ਇਹਨੂੰ ਗਿਰੀ ਨੂੰ ਵਿੱਚੋਂ।
ਜੇ ਉਹ ਵੀਡੀਓ ਨਾ ਸਾਡੇ ਸਾਹਮਣੇ ਆਉਂਦੀ, ਇਹ ਵੀ ਖਰਾਬ ਸੀ ਨਾ। ਇਹ ਬੂਟਾ ਪੱਟ ਦੇਖੋ ਇਹ ਇਹ ਨਾ ਆਹ ਦੇਖੋ ਸਾਫ ਤਾਂ ਨਿਕਲਿਆ ਆ।
ਇੱਥੇ ਇੱਥੇ ਭੰਨੋ ਇਹਨੂੰ। ਖੁੱਲ ਗਿਆ ਖੁੱਲ ਗਿਆ।
ਇਹ ਬੂਟਾ ਪੱਟਣ ਲੱਗੇ ਸੀ ਇੱਕ ਦਿਨ ਵੀ ਪੱਟ ਦੋ, ਇਹ ਕੱਚੇ ਕੱਚੇ ਆੜੂ ਆ।
ਹੂੰ ਹਾਂ ਦੇਖੋ ਪੂਰੀ ਗਿਰੀ ਆ ਬਦਾਮ ਦੀ, ਬਦਾਮ ਆ ਇਹ। ਲੱਗੇ ਬਹੁਤ ਹੋਏ ਨਾਲੇ। ਥੱਲੇ ਕਿੰਨੇ ਪਏ ਆ? ਚੱਕ ਲਓ ਤਾਂ ਥੱਲੇ ਜਿੰਨੇ ਡਿੱਗੇ ਨੇ।
ਆਰਾਮ ਨਾਲ ਸਾਡੇ ਆ ਕੇ ਐ ਕੁਰਸੀ ਤੇ ਬਹਿ ਜਾਂਦੇ ਆ।
ਨਹੀਂ, ਮੰਜੇ ਤੇ ਪੈ ਗਈ, ਕਦੇ ਬਹਿ ਗਈ, ਕਦੇ ਸੋਫੇ ਤੇ ਬਹਿ ਗਈ।
ਆ ਕੁੜਮਣੀਆਂ ਕੁੜਮਣੀਆਂ ਇਕੱਠੀਆਂ ਹੋ ਗਈਆਂ,
ਆਥਣ ਦਾ ਆਥਣ ਦੀ
ਸਾਰਾ ਦਿਨ ਬਹਿ ਨਹੀਂ
ਗੱਲਾਂ ਮਾਰੀ ਜਾਂਦੇ ਨੇ ਹੁਣ।
ਕਥਾ, ਸਵੇਰ ਦੀ ਕਥਾ ਤੇ ਪਾਠ ਸਵੇਰ ਦਾ ਇੱਕ ਦਸ ਗਿਆਰਾਂ ਵਜੇ ਕਰ ਲੈਂਦੀ ਆ ਚੱਲ।
ਹਾਂਜੀ ਹਾਂਜੀ। ਸੁਖਮਨੀ ਸਾਹਿਬ ਦੇ ਕਰਦੇ ਹੋ?
ਬਾਕੀ ਥੱਕ ਜਾਂਦੀ ਆ, ਪੈ ਜਾਂਦੀ ਆ। ਸਾਰਾ ਦਿਨ ਪਈ ਹੋ ਰਹਿੰਦੀ ਆ, ਮੈਨੂੰ ਕਿਹੜਾ ਕੋਈ ਕੰਮ ਹੈ?
ਨਿਗਾਹ ਤੁਹਾਡੀ ਨਿਗਾਹ, ਨਿਗਾਹ ਠੀਕ ਆ ਤੁਹਾਡੀ? ਨਿਗਾਹ
ਅੱਗੇ ਹੀ ਕਰਦੇ ਨੇ ਇਹ।
ਇੱਕ ਪਤਾ ਹੋਰ ਕੀ ਆ, ਰੋਟੀ ਉਹੀ ਆ ਬੰਨਵੀਂ ਆ ਬਸ।
ਨਿਗਾਹ ਠੀਕ ਆ ਤੁਹਾਡੀ? ਨਿਗਾਹ ਨਿਗਾਹ ਰੋਟੀ ਟਾਈਮ ਦਾ ਖਾਣਾ ਮਾਂ।
ਠੀਕ ਹੈ, ਐਨਕ ਲੱਗੀ
ਵੀ ਮਾਮੇ ਦੀ ਖੁਰਾਕ ਆ ਬਸ ਉਹੀ ਸਮਝ ਲਓ।
ਹਾਂ, ਖਾਣਾ ਟਾਈਮ ਤੇ ਖਾਂਦੇ ਹੋ, ਬੇਟਾਈਮਾ ਨਹੀਂ ਖਾਂਦੇ।
ਹੈ। ਹੁਣ ਜਿੱਥੇ ਜਾਂਦੀ ਆ, ਜਿੰਨੇ ਵਜੇ ਪੱਕਦਾ ਉਨੇ ਵਜੇ ਖਾਣਾ ਪੈਂਦਾ, ਉਹੀ ਜਿਹੀ ਆਦਤ ਬਣ ਜਾਂਦੀ ਹੈ।
ਹਾਂਜੀ, ਸੱਚੀ। ਹੂੰ, ਉਹੋ ਜੀ ਬਣ ਜਾਂਦੀ।
ਹਾਂ, ਉੱਥੇ ਭਵਾਨੀਗੜ੍ਹ ਦੋ ਵਜੇ ਦੋ ਵਾਰੀ ਖਾਂਦੇ ਸੀ ਅਸੀਂ, ਇੱਕ ਵਾਰ ਨੌ, ਸਾਢੇ ਨੌ ਬਸ।
ਸਾਰੇ ਮੈਂ ਭਾਬੀਆਂ ਨੂੰ, ਸਾਰਿਆਂ ਨੂੰ, ਵੀਰਿਆਂ ਨੂੰ ਮਿਲਿਆ ਏ, ਭੈਣਾਂ ਨੂੰ।
ਇੱਕ ਭਾਬੀ ਤਾਂ ਗਈ ਹੋਈ ਹੈ ਬਾਹਰ ਨੂੰ।
ਅੱਛਾ ਜੀ।
ਉਹ ਇੱਧਰਲੀ ਮਾਮੀ ਆਪਣੀ ਸਾਡੀ ਵੱਡੀ ਮਾਮੀ,
ਉਹਦੀ ਮਾਂ ਮਰ ਗਈ ਮਗਰੋਂ,
ਅੱਛਾ।
ਵੱਡੀ ਮਾਮੀ ਉਹ ਬਾਹਰ ਗਈ ਆ
ਫਿਰ ਭੋਗ ਤੇ ਗਈ। ਪਹਿਲਾਂ ਕੁੜੀ ਦੀ ਨਾਲ ਮਰ ਗਈ ਉਹ ਨਾ, ਫਿਰ ਭਾਈ ਦੀ ਸੱਸ ਮਰ ਗਈ, ਫਿਰ ਉੱਥੇ ਭੋਗ ਤੇ ਗਈ ਆ ਹੁਣ ਥੋੜੇ।
ਅੱਛਾ ਜੀ। ਹਾਂਜੀ। ਹੂੰ।
ਜੀ। ਉਹ ਜਿਹੜੀ ਉਦਣ ਆਪਣੇ ਤਲਵੰਡੀ ਅਸੀਂ ਕਹਿ ਕੇ ਆਏ ਸੀ ਨਾ ਅੰਗੀਠੀ, ਉਹ ਲੈਣ ਚੱਲਿਆ ਮੈਂ, ਮੰਮੀ ਨਾਲ ਲੈ ਕੇ ਚੱਲਿਆ।
ਹਾਂਜੀ
ਮੈਂ ਕਿਹਾ ਵੀ ਚਲੋ ਦੇਖ ਕੇ ਲੈ ਆਉਣਗੇ, ਇਹਨਾਂ ਨੂੰ ਹਿਸਾਬ ਆ ਨਾ ਪੁਰਾਣੇ ਟਾਈਮ ਦੇ ਨੇ, ਸਾਨੂੰ ਇੰਨਾ ਹਾਲੇ ਪਤਾ ਨਹੀਂ ਲੱਗਦਾ ਹੈਗਾ। ਚੱਲੀਏ ਹੁਣ ਆਪਾਂ ਲੈ ਕੇ ਆਈਏ ਤੇ ਬਾਈ।
ਹਾਂਜੀ। ਕੁਲਵਿੰਦਰ ਕਹਿੰਦਾ ਵੀ ਆਥਣੇ ਬਣੂਗੀ, ਕਹਿੰਦਾ ਸ਼ਾਮ ਤੱਕ ਬਣ ਜੂਗੀ।
ਹਾਂ ਕਹਿੰਦਾ ਸ਼ਾਮ ਤੱਕ ਬਣ ਜੂਗੀ ਕਹਿੰਦਾ। ਹਾਂ ਪੁੱਛ ਕੇ ਆਇਆ ਸੀ ਅੱਜ ਉਹ।
ਹੂੰ।
ਤੇ ਬਾਏ ਕਰਦੇ ਫਿਰ, ਬਾਏ ਕਰਦੇ, ਬਾਏ ਬਾਏ।
ਬਾਏ ਕਰ ਦੋ।
ਕਹ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਕਹਿੰਦੇ ਆਓ ਕਰਦੇ ਆਓ
ਕਹਿ ਦੋ ਕਿ ਸਬਸਕ੍ਰਾਈਬ ਕਰ ਦੋ।
ਆ ਜਾ ਕੋਈ ਲੈ ਆ।
ਬਾਏ। ਹਾਂਜੀ ਬਣਾਤੇ ਅੰਗੀਠੀਆਂ ਦੋ ਬਣਾਈਆਂ ਪਈਆਂ ਹੁਣ ਇਹਨਾਂ ਨੇ।
ਹਾਂ, ਉਹ ਤਾਂ ਬਣੇ ਨੇ। ਹਾਂ, ਦੋ ਹੀ ਕਿਹਾ ਸੀਗਾ, ਉਹ ਦੋ ਹੀ ਕਹਿ ਕੇ ਗਿਆ ਉਹ।
ਅੱਛਾ ਦੋ ਹੀ ਕਹਿ ਗਏ ਸੀ,
ਹਾਂ, ਦੋ ਹੀ ਕਹਿ
ਦੋ ਕੀ ਕਰਨੀਆਂ ਨੇ?
ਇੱਕ ਚਾਹੀਦੀ ਸੀ ਆਪਾਂ ਨੂੰ ਤਾਂ,
ਕੇ ਗਿਆ।
ਨਹੀਂ ਨਹੀਂ, ਇੱਕ ਚਾਹੀਦੀ।
ਜਾਂ ਤਾਂ ਮੈਂ ਸਾਰੀ ਦਿਹਾੜੀ ਪੀਪੇ ਪੀਪੇ ਨਹੀਂ ਮਿਲੇ।
ਹੁਣ ਤਾਂ ਇੱਕ ਚਾਹੀਦੀ ਆ, ਦੋ ਕੀ ਕਰਨੀ ਆਪਾਂ, ਇੱਕੋ ਹੀ ਚਾਹੀਦੀ ਹੁਣ ਤਾਂ।
ਨਹੀਂ ਨਹੀਂ, ਦੋ ਅਸੀਂ ਕਰਨੀਆਂ ਨਾ ਤਾਂ ਇੱਕ
ਚੱਲ ਇੱਕ ਲੈ ਜਾਓ, ਫਿਰ ਵੇਚੀ ਜਾਂਦੇ।
ਹਾਂ ਦੇਖੋ ਫਿਰ ਕਿਹੜੀ ਵਧੀਆ ਦੋਨਾਂ ਚੋਂ ਹੈ, ਕਿਹੜੀ ਵਧੀਆ ਦੇਖੋ ਤਾਂ।
ਮੈਂ ਕਹਿੰਦੀ ਆ ਉਹ ਨਰੋਈ ਲੱਗਦੀ ਆ ਹਨਾ।
ਉਹ ਐ ਵੀ ਉਹਨੂੰ ਜਰ ਜੁਰ ਜੀ ਖਾਧੀ ਵੀ ਆ ਵਿੱਚੋਂ ਦੇਖੋ ਸਾਰੀ, ਉਹ
ਕੋਈ ਕਿਹੜੇ ਜਿਹੜੇ ਅਰੇ
ਹੂੰ, ਆਹੋ।
ਪੁਰਾਣਾ ਉਹ ਸਾਰਾ ਆ ਸਾਰੇ ਜਰ ਲੱਗੀ ਹੋਈ ਆ ਦੇਖੋ, ਤੇਲ ਤੂਲ ਲਾਉਣਾ ਪਊ ਮਿੱਟੀ।
ਉਹ ਬਾਹਰ ਪੀਪੇ ਪੈਣਾ ਤੇਲ ਤੂਲ। ਚਲਾ ਲੈ ਜਾ ਤੂੰ ਨਵੀਂ ਲੈ ਜਾ।
ਇਹ ਲੈ ਲਓ। ਕਿੰਨੇ ਦੀ ਆ ਇਹ?
ਉਹਨਾਂ ਦੋ ਸੌ ਨੱਬੇ ਜਾਂ ਡੇਢ ਸੌ ਦੀ ਕਹਿ ਦੇ ਕੋਈ ਡੇਢ ਸੌ ਲੈ।
ਕਿੰਨੇ ਦੀ ਆ?
ਉਹ ਤਾਂ ਦੋ ਸੌ ਨੂੰ ਵਿਕਦੀ ਹੈ, ਡੇਢ ਸੌ ਦੇ ਦਿਓ ਕੁੜੀ ਨਾਲ।
ਡੇਢ ਸੌ ਦੀ। ਰੁਪਈਆ ਸੌ ਲੈ ਲਾ।
ਨਹੀਂ ਭੈਣ ਮੇਰੀ, ਇਹ ਸੱਤਰ ਰੁਪਏ ਦਾ ਪੀਪਾ ਲਿਆਂਦਾ ਤੇਰੇ ਬਾਹ ਤੇ, ਯਕੀਨ ਵਾਲੀ ਗੱਲ ਹੈ, ਸਾਰੀ ਦਿਹਾੜੀ ਪੀਪਾ ਨਹੀਂ ਮਿਲਿਆ।
ਢੱਕਣ ਮੈਂ ਤੇਰਾ ਢੱਕਣ ਤੇ ਤੋਂ ਬਣਵਾ ਕੇ ਲੈ ਗਈ ਆ। ਪੀਪਾ ਤੂੰ ਮੈਥੋਂ ਲੈ ਲੈਂਦਾ,
ਮੈਂ ਕਿਹਾ ਤੁਸੀਂ ਕਿਹਾ ਹੀ ਨਹੀਂ।
ਪੀਪਾ ਤਾਂ ਆਪਣੇ ਪਿਆ ਸੀ ਵਾਧੂ।
ਚੱਲ ਕੋਈ ਨਹੀਂ, ਹੁਣ ਤਾਂ
ਦਸ ਦਸ ਰੁਪਈਏ ਨੂੰ ਪੀਪਾ ਦਿੰਦੇ, ਤੂੰ ਮੈਥੋਂ ਦਸ ਦਸ ਨੂੰ ਲੈ ਆਇਆ ਕਰ ਪੀਪੇ।
ਹਾਂ, ਚੱਲ ਰੋਟੀ ਖਾ ਲਓ ਕੁੜੀ। ਹੁਣ ਭੈਣੇ ਬਹੁਤ ਮਹਿੰਗਾਈ, ਕੀ ਕਰੀਏ, ਮਹਿੰਗਾਈ ਬਹੁਤ ਹੈਗੀ।
ਸਹੀ ਗੱਲ ਹੈ ਤਾਂ ਠੀਕ ਆ।
ਰੋਟੀ ਖਾਵੋ ਕਹਿੰਦੇ,
ਰੋਟੀ ਨਾ ਨਾ ਬਸ ਰੋਟੀ ਨਹੀਂ ਖਾਣੀ ਹੈਗੀ।
ਖਾ ਲਓ ਰੋਟੀ ਤੁਸੀਂ,
ਰੋਟੀ ਪਾਓ ਖਾਵਾਂਗੇ,
ਹਾਂ ਹਾਂ, ਰੋਟੀ ਬਣਾਉਂਦੇ ਹੈਗੇ
ਖਾ ਲਓ, ਬੈਠ ਜਾਓ।
ਖਾ ਕੇ ਜਾਵਾਂਗੇ।
ਆ, ਦੇਖੋ ਰੋਟੀਆਂ ਲੈਣੇ ਟਾਈਮ ਨਾਲ ਲੈ ਜਾਂਦੀਆਂ ਵਧੀਆ, ਤਾਂ ਹੀ ਫਿੱਟ ਨੇ ਸਾਰੇ, ਟਾਈਮ ਨਾਲ ਖਾ ਲੈਣੀ ਇਹਨਾਂ ਨੇ ਰੋਟੀ।
ਮੱਛਰ ਬਹੁਤ ਹੈਗੇ, ਮੱਛਰ ਬਣ ਗਏ।
ਮੀਂਹ ਮੂੰਹ ਦਾ ਨਹੀਂ ਪਤਾ।
ਹਾਂ, ਟਾਈਮ ਨਾਲ ਹੋਰ ਮੀਂਹ ਦਾ ਪਤਾ ਨਹੀਂ ਹੈਗਾ।
ਹਾਂਜੀ, ਲੈ ਲਈ ਅਸੀਂ ਉਹ ਆਪਣੇ ਅੰਗੀਠੀ, ਡੇਢ ਸੌ ਰੁਪਇਆ ਲਿਆ ਇਹਨਾਂ ਨੇ, ਪੀਪੇ ਦੀ ਬਣੀ ਹੋਈ ਆ, ਬਣਾਈ ਵਧੀਆ ਹੋਈ ਆ, ਅੰਦਰ ਵੀ ਵਧੀਆ ਬਣਾਇਆ ਹੋਇਆ ਸਕੰਜਾ ਜਿਹਾ ਨਾ।
ਹੂੰ
ਮਿੱਟੀ ਲਾਉਣੀ ਪਊਗੀ ਇਹਤੇ, ਪਰ ਮਿੱਟੀ ਲਾ ਲਾਂਗੇ। ਤੇ ਮਿੱਟੀ ਹੁਣ ਤੁਹਾਨੂੰ ਹੀ ਕਰਨੀ ਪੈਣੀ ਆ, ਤੇ ਕੁਰਬਾਨੀ ਤੁਹਾਡੇ ਕੋਲ ਛੱਡ ਜਾਂਗੇ ਫਿਰ ਅਸੀਂ, ਫਿਰ ਕਦੇ ਜਾ ਗੇੜਾ ਲੱਗੂ ਉਦੋਂ ਲੈ ਜਾਂਗੇ ਹਨਾ, ਕਿਉਂਕਿ ਉੱਥੇ ਸਾਨੂੰ ਮਿੱਟੀ ਲਿਆਉਣੀ ਵੀ ਔਖੀ ਹੋ ਜੂ, ਟੋਬੇ ਟੋਬੇ ਦੀ ਬੜੀ ਔਖੀ ਮਿਲੂ ਨਾ।
ਆਹ ਬਣਾ ਕੇ ਰੱਖ। ਹੂੰ ਨਹੀਂ ਇੱਥੇ ਮਿੱਟੀ ਤਾਂ ਇਹਨਾਂ ਦੇ ਹੈਗੀ, ਭੈਣ ਜੀ ਕੇ ਹੈਗੀ ਮਿੱਟੀ, ਜੇਜੀ ਕੇ ਚੀਕਣੀ ਚੀਕਣੀ ਹੈ ਇਹਨਾਂ ਦੇ।
ਇੱਥੇ ਟੋਬੇ ਦੇ ਵਿੱਚ ਤੂੜੀ ਤਾੜੀ ਮਿਕਸ ਕਰਕੇ ਵਧੀਆ ਲਾਉਣੀ ਪਊ। ਹੈਗੀ ਹਾਂ, ਦੂਜੀ ਚੀਕਣੀ ਮਿੱਟੀ ਚਾਹੀਦੀ ਹੈ ਨਾ। ਹਾਂ, ਤੇ ਵਿੱਚ ਤੂੜੀ ਤਾੜੀ ਪਾ ਕੇ ਵਧੀਆ ਬਣ ਜੂ ਹਨਾ। ਹੂੰ, ਚਲੋ
ਪਹਿਲਾਂ ਤੂੜੀ ਮਿੱਟੀ ਲੱਗੂ, ਫਿਰ ਪੀਲੀ ਮਿੱਟੀ ਲੱਗੂ।
ਹਾਂ, ਫਿਰ ਪੀਲੀ ਮਿੱਟੀ ਲੱਗੂ, ਹਾਂ ਪੋਚਾ ਜਿਹਾ ਫਿਰ ਵਧੀਆ ਬਣ ਜੂ ਫਿਰ।
ਹੂੰ ਹੂੰ
ਹਾਂਜੀ, ਲੈ ਕੇ ਆ ਗਏ ਸੀਗੇ ਅਸੀਂ ਉਹ ਆਪਣੇ ਅੰਗੀਠੀ, ਡੇਢ ਸੌ ਰੁਪਏ 'ਚ ਮਿਲ ਗਈ ਸੀਗੀ, ਚਲੋ ਵਧੀਆ ਰਹੀ। ਬਲਜਿੰਦਰ ਨੂੰ ਆ ਕੇ ਮੈਂ ਝੂਠ ਬੋਲਿਆ, ਮੈਂ ਕਿਹਾ ਸਾਢੇ ਚਾਰ ਸੌ ਦਿੱਤੀ, ਕਹਿੰਦੀ ਬਹੁਤ ਵਧੀਆ ਮਿਲ ਗਈ ਸਾਢੇ ਚਾਰ ਸੌ ਦੀ ਤਾਂ। ਫਿਰ ਮੈਂ ਕਿਹਾ ਡੇਢ ਸੌ ਦੀ, ਕਹਿੰਦੀ ਲੈ ਇੰਨੀ ਸਸਤੀ ਮਿਲ ਗਈ।
ਮੈਨੂੰ ਕਿਹੜਾ ਸੁਣਦਾ, ਕੀ ਬੋਲਦਾ, ਮੈਨੂੰ ਸੁਣਦਾ ਨਹੀਂ।
ਹਾਂਜੀ, ਤੁਸੀਂ ਮਸ਼ੀਨ ਲਵਾ ਲਓ।
ਕੀ ਕਰੀਏ, ਕੀ ਕੁਛ ਲਵਾਈਏ? ਨੰਨਾ ਤੋਂ ਵੀ ਕਰ ਰਹੇ ਹਾਂ, ਮਸ਼ੀਨ ਵੀ ਸਾਹਮਣੇ ਔਖੇ ਆ, ਐਨਕਾਂ ਵੀ ਹੋ ਗਈਆਂ, ਕੀ ਰਹਿ ਗਿਆ?
ਹਾਂਜੀ, ਕੀ ਰਹਿ ਗਿਆ, ਸੱਚੀ ਗੱਲ ਹੈ।
ਛੱਡੋ ਪਰੇ, ਆਪਣੇ ਜੋਗਾ ਸੁਣਦਾ, ਦੂਰੋਂ ਨਹੀਂ ਸੁਣਦਾ ਨਾ ਸੁਣ।
ਹਾਂਜੀ, ਸਹੀ ਗੱਲ ਆ।
ਕੀ ਕਰਨਾ ਦੂਰੋਂ ਸੁਣ ਕੇ,
ਆਹ
ਚੁਗਲੀਆਂ ਹੀ ਸੁਣਾਂਗੇ।
ਸੱਚੀ ਗੱਲ ਆ।
ਇੱਧਰ ਕੁੜਮਣੇ ਕੁੜਮਣੇ ਗੱਲਾਂ ਕਰਨ ਲੱਗ ਗਏ ਬਾਹਰ ਬਹਿ ਕੇ ਪਾਰਕ 'ਚ।
ਲੈ ਪਾਠ ਕਰ ਲਓ, ਆਰਾਮ ਕਰ ਲਓ, ਕੀ ਕੀ ਲੈਣਾ ਗੱਲਾਂ ਸੁਣ।
ਪਾਰਕ ਤਾਂ ਤੁਸੀਂ ਪਹਿਲਾਂ ਵੀ ਕਈ ਵਾਰ ਦੇਖਿਆ, ਬਹੁਤ ਵਧੀਆ ਬਣੀ ਹੋਈ ਇਹਨਾਂ ਦੇ।
ਹਾਂਜੀ, ਜਿਹੜਾ ਨਾਲ ਜਾਣਾ
ਇੱਧਰ ਫਲਦਾਰ ਬੂਟੇ ਤੇ ਸਬਜ਼ੀ ਲਾ ਲੈਂਦੇ ਥੋੜ੍ਹੀ ਬਹੁਤ।
ਜਿਹੜਾ ਆਪਣੇ ਨਾਲ ਜਾਣਾ ਉਹ ਵਧੀਆ, ਰਸਤਾ ਸਾਫ਼ ਹੁੰਦਾ।
ਆ ਪਿੱਛੇ ਹੱਟ ਟਾਈਪ ਬਣਾਈ ਹੋਈ ਆ, ਦੇਖੋ ਉੱਪਰੋਂ ਆ ਝੂਲਾ ਲਾਇਆ ਹੋਇਆ ਇੱਧਰ।
ਨਹੀਂ ਤਾਂ ਬਸ ਕਲਪਨਾ ਜਿੰਨੀ ਮਰਜ਼ੀ ਆ ਕਰ ਲਓ। ਪਾਠ ਤੁਸੀਂ
ਬਸ ਕਰੋ ਹੁਣ, ਬਹੁਤ ਟਾਈਮ ਹੋ ਗਿਆ ਸਾਨੂੰ।
ਬੇਹਾਜ਼ਮਾ ਜਿਹਾ ਹੋ ਜਾਂਦਾ ਵਾ, ਮਸਾਂ ਇਕੱਠੇ ਹੋਏ ਆ ਚਿਰ ਬਾਅਦ।
ਹੂੰ
ਪੁਰਾਣੀਆਂ ਗੱਲਾਂ,
ਪੁਰਾਣੀਆਂ ਗੱਲਾਂ ਸਾਡੀਆਂ ਆਪਦੀਆਂ ਬਚਪਨ ਦੀਆਂ, ਪੁਰਾਣੇ ਜ਼ਮਾਨੇ ਦੀਆਂ।
ਪੁਰਾਣੇ ਜ਼ਮਾਨੇ ਦੀਆਂ।
ਉਹ ਉਦੋਂ ਪਰੌਠੇ ਬੜੇ ਵਧੀਆ ਲੱਗਦੇ ਹੁੰਦੇ ਸੀ, ਵਿੱਚ ਨਿੰਬੂ ਦਾ ਅਚਾਰ, ਨਿੰਬੂ ਮਿਰਚਾਂ ਇਕੱਠੇ ਪਾਏ ਹੁੰਦੇ ਸੀ।
ਪ੍ਰਾਹੁਣੇ ਮਿਲਦੇ ਨਹੀਂ ਸੀ ਪਹਿਲਾਂ।
ਪਰੌਠੇ ਮਿਲਦੇ, ਪਰੌਠਾ ਬੜਾ ਵਧੀਆ ਹੁੰਦਾ ਸੀ।
ਇਹਨਾਂ ਨੂੰ ਵੀ ਅਚਾਰ ਨਾਲ ਹੀ ਰੋਟੀ ਦਿੰਦੇ, ਕੋਈ ਸਬਜ਼ੀ ਨਹੀਂ ਮੰਗਦੇ ਸੀ, ਇਹ ਕੁਛ ਹੋਰ ਨਹੀਂ ਮੰਗਦੇ ਸੀ।
ਹਾਂਜੀ ਭੈਣ ਜੀ, ਹਾਂਜੀ, ਉਦੋਂ ਭੈਣ ਜੀ ਪਰੌਠੇ ਵਧੀਆ ਲੱਗਦੇ ਸੀ।
ਉਦੋਂ ਹੀ ਹੁੰਦੇ ਚੁਆਨੀ ਚਾਨੀ ਨਾਲ,
ਪਰੌਠੇ ਵੀ ਅਗਲੇ ਨੇ ਦੋ ਦੋ ਤਿੰਨ ਤਿੰਨ ਖਾ ਲੈਣੇ ਜਵਾਕਾਂ ਨੇ, ਛੁੱਟੀ ਤੋਂ ਬਾਅਦ ਭੁੱਖ ਲੱਗਦੀ ਸੀ।
ਚੁਆਨੀ ਪੰਜਾਹ ਪੈਸੇ ਨਾਲ ਖਰਚਣ ਨੂੰ ਦੇ ਦੇਣੇ, ਕਦੇ ਕੁਛ ਖਾ ਲਿਆ ਇਹਨਾਂ ਨੇ, ਕਦੇ ਕੁਛ ਖਾ ਲਿਆ।
ਹਾਂਜੀ, ਚਵਾਨੀ ਚੂਨੀ ਦਸੀ ਪੰਜੀ ਨਾਲ ਹੀ ਖੁਸ਼ ਹੋ ਜਾਂਦੇ ਸੀ ਨਿਆਣੇ।
ਉਹ ਬਹੁਤ ਪੈ।